ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਜੋ ਸਿੱਧੂਪੁਰ ਦੇ ਪ੍ਰਧਾਨ ਕਰਮਜੀਤ ਸਿੰਘ ਜੀ ਖੜੇ ਨੇ, ਉਹ ਆਪ ਜੀ ਨੂੰ ਇਹਦੇ ਤੇ ਕੁਝ ਵਿਚਾਰਾਂ ਦੇਣਗੇ।
ਜੀ ਜੀ ਪ੍ਰਧਾਨ ਜੀ।
ਸਤਿਕਾਰਯੋਗ ਸਾਥੀਓ, ਜਿਹੜਾ ਮਸਲਾ ਵਾ ਇਹ ਪਿੰਡ ਬੱਗੇ ਖੁਰਦ ਦਾ ਵਾ, ਜਿਹੜਾ ਕਿ ਹਲਕੇ ਰਾਜਾ ਸਾਂਸੀ ਦੇ ਵਿੱਚ ਪੈਂਦਾ। ਹਲਕਾ ਰਾਜਾ ਸਾਂਸੀ ਇਹੋ ਜਿਹਾ ਬਦਕਿਸਮਤ ਹਲਕਾ ਮੇਰੇ ਖਿਆਲ ਦੇ ਨਾਲ ਕਿ ਜਦੋਂ ਦੀ ਨਵੀਂ ਸਰਕਾਰ ਆਈ ਹੈ, ਇੱਥੇ ਆਏ ਦਿਨ ਪਵਾੜੇ ਪੈਂਦੇ ਆ, ਚਾਹੇ ਉਹ ਗੁਰਦੁਆਰਿਆਂ ਨੂੰ ਲੈ ਕੇ ਪੈਂਦੇ ਹੋਣ, ਚਾਹੇ ਉਹ ਪਿੰਡਾਂ ਦੀਆਂ ਗਲੀਆਂ ਨੂੰ ਲੈ ਕੇ ਪੈਂਦੇ ਹੋਣ। ਕਦੀ ਉਹ ਪਿੰਡ ਝੰਜੋਟੀ ਦੇ ਵਿੱਚ ਪਵਾੜਾ ਛਿੜ ਜਾਂਦਾ, ਕਦੀ ਉਹ ਪਿੰਡ ਬੱਗੇ ਖੁਰਦ ਦੇ ਵਿੱਚ ਪਵਾੜਾ ਛਿੜ ਜਾਂਦਾ। ਤੇ ਇੱਥੇ ਇੱਕ ਬੜਾ ਤਕੜਾ ਗਰੁੱਪ ਵਾ ਜਿਹੜਾ ਮੁੜ ਕੇ ਇਹ ਗੱਲ ਕਹਿੰਦਾ ਵਾ ਵੀ ਸਾਡੀਆਂ ਗਲੀਆਂ ਦੇ ਝਗੜੇ 'ਚ ਕਿਸਾਨ ਯੂਨੀਅਨ ਕਿਉਂ ਆ ਗਈਆਂ। ਅੱਜ ਹੈਰਾਨਗੀ ਦੀ ਗੱਲ ਆ, ਸਾਨੂੰ ਫੇਰ ਇੱਕ ਸਾਬਕਾ ਸੈਨਿਕ ਦੀ ਪਿੱਠ ਤੇ ਆ ਕੇ ਖਲੋਣਾ ਪਿਆ। ਜਦੋਂ ਕਿ ਤੁਸੀਂ ਕੈਮਰਾਮੈਨ ਤੇ ਤੁਸੀਂ ਆਪ ਜਾ ਕੇ ਵੇਖਿਓ, ਪੱਤਰਕਾਰ ਭਾਈਚਾਰਾ ਨਾਲ ਲੈ ਕੇ ਵੇਖਿਓ ਕਿ ਉਹ ਗਲੀ ਦੇ ਵਿੱਚ ਇਹਨਾਂ ਕੀਤਾ ਕੀ ਆ। ਬਿਲਕੁਲ ਉਹ ਗੇਟ ਬੰਦ ਕਰਤਾ, ਉਹਦੇ ਉੱਤੇ ਤਿੰਨ ਵਾਰੀ ਪਹਿਲਾਂ ਇੱਟਾਂ ਲੱਗ ਚੁੱਕੀਆਂ, ਇੱਟਾਂ ਦੇ ਉੱਤੇ ਇੱਟਾਂ, ਇੱਟਾਂ ਦੇ ਉੱਤੇ ਇੱਟਾਂ। ਪਰ ਅੱਜ ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜੀ ਮੌਕੇ ਦੀ ਸਰਕਾਰ ਵਾ, ਉਹ ਸਰਕਾਰ ਕੀ ਕਹਿ ਰਹੀ ਆ ਕਿ ਸਾਡੀ ਪੰਚਾਇਤ ਨੇ ਲਿਖ ਕੇ ਦੇ ਦਿੱਤਾ ਵੀ ਜਿਹੜੀਆਂ ਪਹਿਲੀਆਂ ਇੱਟਾਂ ਲੱਗੀਆਂ ਉਹ ਵੀ ਇੱਕ ਕਿਸਾਨ ਨੇ ਆਪ ਲਵਾਈਆਂ, ਜਿਹੜੀਆਂ ਦੂਜੀਆਂ ਲੱਗੀਆਂ ਉਹ ਵੀ ਆਪ ਲਵਾਈਆਂ, ਤੀਜੀਆਂ ਲੱਗੀਆਂ ਉਹ ਵੀ ਆਪ ਲਵਾਈਆਂ। ਅਸੀਂ ਵੀ ਸਾਰੇ ਕਿਸਾਨ ਵਾ, ਅਸੀਂ ਜਾਣਦੇ ਆ ਵੀ ਕਿਸਾਨ ਕਿੰਨਾ ਕੁ ਸਮਰੱਥ ਵਾ। ਸੋਲਰ ਲਾਈਟਾਂ ਹਜੇ ਸਾਡੇ ਕੋਲ ਘਰਾਂ ਤੱਕ ਨਹੀਂ ਲੱਗੀਆਂ, ਇਹ ਕਿਸਾਨ ਜਿਹੜਾ ਸੋਲਰ ਲਾਈਟ ਗਲੀ 'ਚ ਵੀ ਲਵਾ ਲੈਂਦਾ ਵਾ। ਇਸ ਤਰ੍ਹਾਂ ਇਹ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਜਿਹੜਾ ਵਾ ਇੱਕ ਤਰਫਾ ਕੀਤਾ ਜਾ ਰਿਹਾ ਕੰਮ, ਜਿਹੜਾ ਕਿ ਨਹੀਂ ਹੋਣ ਦੇਵਾਂਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਜਿੰਨੇ ਵੀ ਸਾਡਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਆ, ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਇਹੋ ਜਿਹੀ ਗੁੰਡਾਗਰਦੀ ਦੇ ਖਿਲਾਫ ਰੱਜ ਕੇ ਖਲੋਤੇ ਆ। ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਹੋਰ ਵੀ ਧਿਰ ਹੋਵੇ, ਅਸੀਂ ਉਹਦੇ ਬਰਖਲਾਫ ਲੜਾਂਗੇ, ਕਿਉਂਕਿ ਸੱਚਾਈ ਦੇ ਵਿੱਚ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੇ। ਉਹਦੇ ਵਾਸਤੇ ਇਹਨਾਂ ਦੇ ਨਾਲ ਬਿਲਕੁਲ ਤਿਆਰ ਬਰ ਤਿਆਰ।
ਨੰਗਲੀ ਸਾਹਿਬ, ਖਾਸ ਕਰਕੇ ਇਹਨਾਂ ਮਾਮਲਿਆਂ ਦੇ ਵਿੱਚ ਪੋਲਿਟਿਕਸ ਕਿਉਂ ਕੀਤੀ ਜਾਂਦੀ ਹੈ? ਖਾਸ ਕਰਕੇ ਜੇ ਤੁਸੀਂ ਇੱਕ ਹਲਕੇ ਦਾ ਨਾਂ ਲਿਆ, ਕੀ ਕਾਰਨ ਕੀ ਲੱਗਦਾ ਹੈ? ਕੁਝ ਕਮੀਆਂ ਨੇ ਸਰਕਾਰ 'ਚ, ਕਮੀਆਂ ਨੇ ਇੱਥੋਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ 'ਚ ਕਮੀਆਂ ਨੇ?
ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ, ਜਿਹੜੀਆਂ ਵੋਟਾਂ ਵਾਲੀਆਂ ਧਿਰਾਂ ਜੀ, ਉਹਨਾਂ ਦਾ ਵੋਟਾਂ ਦਾ ਕੰਮ ਹੀ ਇਸ ਤਰ੍ਹਾਂ ਚੱਲਦਾ ਵੀ ਇੱਕ ਨੂੰ ਦੂਜੇ ਨਾਲ ਲੜਾ ਦਿਓ, ਦੂਜੇ ਨੂੰ ਦੂਜੇ ਨਾਲ ਲੜਾ ਦਿਓ। ਹੈਰਾਨਗੀ ਦੀ ਗੱਲ ਇਹ ਆ ਵੀ ਸਿਆਣੇ ਬੰਦੇ ਜਿਹੜੇ ਆ, ਉਹ ਇਹ ਹਲਕੇ ਦਾ ਜਿਹੜਾ ਹਲਕਾ ਇੰਚਾਰਜ ਉਹਦੇ ਕੋਲ ਗਏ, ਉਹਨੂੰ ਜਾ ਕੇ ਆਖਿਆ ਵੀ ਤੁਸੀਂ ਆਪ ਚਲੋ ਮੌਕਾ ਵੇਖ ਲਓ ਜਾ ਕੇ। ਜਿਹੜਾ ਉਹਨਾਂ ਬੇਸ਼ਰਮੀ ਨਾਲ ਜਵਾਬ ਦਿੱਤਾ ਉਹ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਕਹਿਣ ਲੱਗਾ ਜਿਹੜੀ ਦੂਜੀ ਧਿਰ ਆ ਉਹਦਾ ਧੜਾ ਭਾਰਾ ਵਾ ਤੇ ਮੈਨੂੰ ਭਾਰਾ ਧੜੇ ਦੀ ਗੱਲ ਵਾ, ਮੈਨੂੰ ਸਹੀ ਗਲਤ ਦਾ ਕੀ ਮਤਲਬ ਆ? ਕਮਾਲ ਹੋ ਗਈ, ਫਿਰ ਅਸੀਂ ਕਿਹਦੇ ਕੋਲ ਜਾਈਏ? ਫਿਰ ਆ ਸਾਡੇ ਲੋਕ ਵੱਜਦੇ ਆ, ਅਸੀਂ ਲੋਕਾਂ ਜਾ ਕੇ ਗੱਲ ਕਰਾਂਗੇ, ਅਸੀਂ ਉੱਥੇ ਸਭ ਕੁਝ ਮੌਕੇ ਤੇ ਵਿਖਾਵਾਂਗੇ ਵੀ ਕੀ ਸਹੀ ਤੇ ਕੀ ਗਲਤ ਵਾ। ਇਸ ਕਰਕੇ ਇਹੋ ਜਿਹੀ ਪੋਲਿਟਿਕਸ ਨਾਲੋਂ ਵੀ ਲੋਕਾਂ ਦੇ ਘਰ ਉਜਾੜਦੇ ਨੇ ਜਾਂ ਲੋਕਾਂ ਦੀਆਂ ਛਵੀਆਂ ਬਣਾ ਕੇ ਇੱਕ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਇਹੋ ਜਿਹੀ ਰਾਜਨੀਤੀ ਨਾਲੋਂ ਪਰਹੇਜ਼ ਕਰਨਾ ਚਾਹੀਦਾ ਵਾ, ਲੋਕਾਂ ਨੂੰ ਵਸਾਉਣਾ ਚਾਹੀਦਾ। ਅੱਗੇ ਲੋਕਾਂ ਦੇ ਪੱਲੇ ਹੁਣ ਕੁਝ ਨਹੀਂ ਆ, ਕਰਜ਼ੇ ਦੇ ਝੰਬੇ ਆ। ਹੈਰਾਨਗੀ ਦੀ ਗੱਲ ਇਹ ਆ ਉੱਥੇ ਵੀ ਇਹ ਜਿਹੜਾ ਪਰਿਵਾਰ ਵਾ, ਇਹਨਾਂ ਦੇ ਕੋਲ ਕੰਮ ਕਰਨ ਵਾਸਤੇ ਇੱਕ ਮਜ਼ਦੂਰ ਪਰਿਵਾਰ ਆਉਂਦਾ ਵਾ, ਉਹਦੀਆਂ ਰਾਤ ਦੀਆਂ ਗਾਈਆਂ ਖੋਲ੍ਹ ਦਿੱਤੀਆਂ, ਉਹਨਾਂ ਉੱਤੇ ਦਰਖਾਸਤ ਦੇ ਦਿੱਤੀ ਗਈ ਮਜ਼ਦੂਰ ਪਰਿਵਾਰ ਦੇ ਉੱਤੇ ਵੀ ਤੁਸੀਂ ਸਾਡੇ ਬੂਟੇ ਖਵਾਤੇ ਆ ਉਹਦੇ ਉੱਤੋਂ। ਜੇ ਉਹ ਪਰਿਵਾਰ ਅੱਜ ਵੀ ਮੇਰੇ ਕੋਲ ਰੋਂਦਾ ਵੀ ਸਿਰਫ ਅਸੀਂ ਇਹਨਾਂ ਦੇ ਨਾਲ ਕੰਮ ਤੇ ਜਾਂਦੇ ਆ, ਸਾਨੂੰ ਇਸੇ ਗੱਲ ਦੀ ਸਜ਼ਾ ਦਿੱਤੀ ਗਈ। ਏਡੀ ਘਟੀਆ ਰਾਜਨੀਤੀ ਕੀਤੀ ਜਾ ਰਹੀ ਹੈ ਪਿੰਡ 'ਚ।
ਨੰਗਲੀ ਸਾਹਿਬ, ਜਦੋਂ ਵੀ ਕਿਤੇ ਧਰਨਾ ਲਾਉਣਾ ਹੁੰਦਾ, ਸਭ ਤੋਂ ਪਹਿਲਾਂ ਤੁਹਾਡੇ ਵੱਲੋਂ ਪ੍ਰਸ਼ਾਸਨ ਨਾਲ ਜਾ ਕੇ ਇੱਕ ਵਾਰੀ ਗੱਲਬਾਤ ਕੀਤੀ ਜਾਂਦੀ ਹੈ। ਇਹ ਸਾਬਕਾ ਸੈਨਿਕਾਂ ਨੇ ਧਰਨਾ ਐਲਾਨ ਕਰ ਦਿੱਤਾ, ਹੁਣ ਤੁਹਾਡੇ ਵੱਲੋਂ ਪ੍ਰਸ਼ਾਸਨ ਦੇ ਨਾਲ ਪਹਿਲਾਂ ਜਾ ਕੇ ਗੱਲਬਾਤ ਕੀਤੀ ਜਾਊਗੀ ਕਿ ਕੀ ਮੁੱਦਾ ਜੀ, ਕੀ ਹੱਲ ਕੱਢਦੇ ਹੋ?
ਵੇਖੋ ਜੀ, ਜਿਹੜੀ ਜਮਾਤ ਸਾਡੇ ਜਿਹਦੇ ਨਾਲ ਆਪਾਂ ਖਲੋਤੇ ਆ, ਸਾਡੀ ਖੁਸ਼ਕਿਸਮਤੀ ਹੈ, ਪੜ੍ਹੀ ਲਿਖੀ ਜਮਾਤ ਆ, ਕਾਨੂੰਨ ਦੀ ਸਭ ਤੋਂ ਪੱਕੀ ਜਮਾਤ ਵਾ। ਇਹਨਾਂ ਨੇ ਅੱਜ ਵੀ ਇੱਥੇ ਬੜੇ ਤਰੀਕੇ ਦੇ ਨਾਲ ਬੜਾ ਘੱਟੋ ਘੱਟ 2.5 ਘੰਟੇ ਵਿਚਾਰ ਕਰਨ ਤੋਂ ਬਾਅਦ ਇਹ ਧਰਨੇ ਦਾ ਐਲਾਨ ਕੀਤਾ। ਇਹਨਾਂ ਨੇ ਬੀਡੀਓ ਸਾਹਿਬ ਤੋਂ ਲਾ ਕੇ, ਐਸਡੀਐਮ ਸਾਹਿਬ ਨੂੰ ਲਾ ਕੇ, ਐਸਐਸਪੀ ਸਾਹਿਬ ਨੂੰ ਕਹਿ ਕੇ, ਹੁਣ ਇਹਨਾਂ ਨੇ ਇਹ ਕਿਹਾ ਵੀ ਅਸੀਂ ਹਜੇ ਟਾਈਮ ਤਾਂ ਗੈਪ ਪਾ ਲਿਆ ਵੀ ਇੱਕ ਵਾਰੀ ਡੀਸੀ ਸਾਹਿਬ ਨੂੰ ਮਿਲਾਂਗੇ। ਪਰ ਸਾਡਾ ਇਹ ਮੰਨਣਾ ਵਾ ਵੀ ਜਿਉਂ-ਜਿਉਂ ਆਪਾਂ ਇਹਨੂੰ ਲੰਮਾ ਕਰਦੇ ਹਾਂ, ਤਿਉਂ-ਤਿਉਂ ਜਿਹੜੀ ਹਮਲਾਵਰ ਧਿਰ ਵਾ ਜਿਹੜੀ, ਉਹ ਜਾਣ ਬੁੱਝ ਕੇ ਪਰਿਵਾਰ ਦਾ ਨੁਕਸਾਨ ਕਰੂਗੀ, ਕਿਉਂਕਿ ਉਹ ਵਧੋ ਵਧੀ ਫਸਾਈ ਜਾ ਰਿਹਾ ਪਰਿਵਾਰ ਨੂੰ, ਹਰ ਪਾਸੋਂ ਜਿਹੜਾ ਵਾ ਉਹ ਰਗੜਾ ਝਗੜਾ ਵਧਾਈ ਜਾ ਰਿਹਾ। ਪਰਿਵਾਰ ਇਸ ਵਕਤ ਸਹਿਮ ਦੇ ਮਾਹੌਲ ਦੇ ਵਿੱਚ ਆ। ਜੇ ਉਹ ਨੌਕਰੀ ਤੇ ਜਾਂਦਾ ਵਾ, ਆ ਕੇ ਉਹਨੇ ਪ੍ਰਾਈਵੇਟ ਨੌਕਰੀ ਕੀਤੀ, ਬੱਚਾ ਉੱਥੋਂ ਵੀ ਡਰਦਾ ਵਾ, ਤੇ ਜੇ ਉਹ ਆਪਣੇ ਘਰ ਨੂੰ ਆਉਂਦਾ ਤਾਂ ਉਹਨਾਂ ਦੀਆਂ ਜਿਹੜੀਆਂ ਮਾਵਾਂ ਭੈਣਾਂ ਘਰ ਉਹ ਡਰਦੀਆਂ। ਇਸ ਕਰਕੇ ਜੋ ਇਹਨਾਂ ਨੇ ਐਲਾਨ ਕੀਤਾ, ਅਸੀਂ ਵੀ ਉਹਦੇ ਨਾਲ ਜਿੰਨਾ ਵੀ ਸਾਡਾ ਹੈਗਾ ਵਾ ਪ੍ਰਬੰਧ, ਉਹਦੇ ਨਾਲ ਗੱਲਬਾਤ ਕਰਾਂਗੇ, ਪਰ ਇਹਨਾਂ ਦੇ ਧਰਨੇ ਦਾ ਅਸੀਂ ਪੂਰੇ ਜ਼ੋਰ ਤੇ ਸਮਰਥਨ ਕਰਦੇ ਹਾਂ।
ਕੀ ਹੁਣ ਜਿਹੜਾ ਬੀਡੀਓ ਦਫ਼ਤਰ ਧਰਨਾ ਲਾਇਆ ਜਾਏਗਾ ਜਾਂ ਡੀਸੀ ਦਫ਼ਤਰ ਲਾਇਆ ਗਿਆ, ਕੀ ਤੁਹਾਨੂੰ ਲੱਗਦਾ ਮੰਗਾਂ ਬੀਡੀਓ ਦਫ਼ਤਰ ਤੱਕ ਪੂਰੀਆਂ ਹੋ ਜਾਣਗੀਆਂ ਤੁਹਾਡੀਆਂ?
ਵੇਖੋ ਜੀ, ਇਹ ਜਿਹੜਾ ਲੋਕਾਂ ਦਾ ਇਕੱਠ ਤੇ ਲੋਹੇ ਦੀ ਲੱਠ ਹੁੰਦੀ ਹੈ। ਜਦੋਂ ਅਸੀਂ ਬੀਡੀਓ ਦਫ਼ਤਰ ਬੈਠਾਂਗੇ, ਉੱਥੇ ਫਿਰ ਜੇ ਜਿਸ ਤਰ੍ਹਾਂ ਲੋੜ ਪਊ ਐਸਡੀਐਮ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਲੋਕਾਂ ਦੀ ਗੱਲ ਸੁਣਨ ਆਉਣਾ ਪਊਗਾ, ਕਿਉਂਕਿ ਉਹ ਲੋਕਾਂ ਦੇ ਨੌਕਰ ਨੇ, ਲੋਕਾਂ ਵਾਸਤੇ ਬੈਠੇ ਨੇ, ਨਾ ਕਿ ਉਹ ਖੁਦ ਰਾਜੇ ਆ। ਜਦੋਂ ਲੋਕ ਇਕੱਠੇ ਹੋਣਗੇ ਫਿਰ ਸੁਣਾ ਲੈਣਗੇ ਲੋਕ, ਫਿਰ ਆਉਣਗੇ ਉੱਥੇ, ਗੱਲ ਸੁਣਨਗੇ ਜ਼ਰੂਰ।
ਨੰਗਲੀ ਸਾਹਿਬ, ਦੇਸ਼ ਦੀਆਂ ਹੱਦਾਂ ਦੇ ਸਾਬਕਾ ਫੌਜੀਆਂ ਨੂੰ ਵੀ ਕਦੇ ਜ਼ਰੂਰਤ ਪੈ ਜਾਂਦੀ, ਇਹਨਾਂ ਨੂੰ ਬੁਲਾਇਆ ਜਾਂਦਾ ਤੇ ਇਹ ਸਾਰੇ ਜਾਣੇ ਆਪਣੀਆਂ ਸਮਾਂ ਕੱਢ ਕੇ ਆਪਣੇ ਬੱਚਿਆਂ ਤੋਂ ਦੂਰ ਰਹਿ ਕੇ ਨੌਕਰੀਆਂ ਕਰਕੇ ਆਏ ਨੇ, ਪਰ ਫਿਰ ਵੀ ਸਰਕਾਰ ਦੇ ਅਗਾੜੀ ਇਹਨਾਂ ਦੀ ਸੁਣਵਾਈ ਕਿਉਂ ਨਹੀਂ? ਫਿਰ ਆਮ ਲੋਕਾਂ ਦੀ ਸੁਣਵਾਈ ਕਿੱਥੇ ਹੋਊਗੀ ਜੀ?
ਬਸ ਇਹੋ ਹੀ ਗੱਲ ਦਾ ਰੋਸ ਆ ਜੀ, ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਸਭ ਤੋਂ ਵੱਡਾ ਰੋਸ ਆ ਇਸੇ ਗੱਲ ਦਾ। ਇਹ ਅੱਜ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦੇ ਆ। ਮੈਨੂੰ ਪਿਛਲੇ 2.5 ਘੰਟਿਆਂ ਤੋਂ ਇੱਥੇ ਮੈਂ ਬੈਠਾ, ਇੱਕ ਕਾਨੂੰਨ ਤੋਂ ਬਗੈਰ ਇੱਕ ਪੈਰ ਵੀ ਨਹੀਂ ਪੁੱਟਦੇ। ਪਰ ਜਦੋਂ ਇਹਨਾਂ ਦੇ ਨਾਲ ਬੇਇਨਸਾਫੀ ਹੁੰਦੀ ਆ, ਫਿਰ ਦੱਸੋ ਇਹ ਕੀ ਕਰਨ? ਅੱਜ ਇਹਨਾਂ ਨੇ ਇੱਥੋਂ ਐਲਾਨ ਕੀਤਾ ਹੈ ਵੀ ਅਸੀਂ ਸਾਰੇ ਗੁਰਦਾਸਪੁਰ ਤੋਂ ਅਸੀਂ ਪੂਰੇ ਦੇ ਪੂਰੇ ਜਿੰਨੇ ਵੀ ਇਹਨਾਂ ਦੇ ਜ਼ਿਲ੍ਹੇ ਚੱਲਦੇ ਆ, ਜਲੰਧਰ, ਲੁਧਿਆਣਾ, ਸਾਰੇ ਸੈਨਿਕ ਇਕੱਠੇ ਕਰਕੇ ਇੱਥੇ ਲਿਆਵਾਂਗੇ, ਤਾਂ ਕਿ ਅਸੀਂ ਸੈਨਿਕਾਂ ਨੂੰ ਦੱਸ ਸਕੀਏ ਵੀ ਸਾਡੇ ਡਿਊਟੀ ਕਰਨ ਤੋਂ ਬਾਅਦ ਆਹ ਸਰਕਾਰਾਂ ਸਾਨੂੰ ਇਨਾਮ ਦਿੰਦੀਆਂ, ਸਾਡੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਉਹ ਬੰਦ ਕਰਦੇ। ਇਹਨਾਂ ਦੀ ਗੱਲ ਸੁਣ ਕੇ ਸਾਨੂੰ ਵੀ ਇਹ ਗੱਲ ਦਾ ਗੁੱਸਾ ਆਉਂਦਾ ਵਾ ਕਿ ਜੇ ਕਿਸਾਨ ਤੇ ਰੁਲਿਆ ਰੁਲਿਆ, ਜੇ ਅੱਜ ਜਵਾਨ ਦਾ ਵੀ ਇਹ ਹਾਲ ਤੇ ਫਿਰ ਲੋਕ ਜਾਣਗੇ ਕਿਹੜੇ ਪਾਸੇ?
ਸਿੱਧੂਪੁਰ ਜਥੇਬੰਦੀ ਪੂਰੇ ਪੰਜਾਬ ਤੋਂ ਆਏਗੀ ਜਾਂ ਜ਼ਿਲ੍ਹਾ ਅੰਮ੍ਰਿਤਸਰ ਇਹਨਾਂ ਦੇ ਨਾਲ ਖਲੋਵੇਗਾ ਜੀ?
ਨਹੀਂ, ਫਿਲਹਾਲ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਇਹਨਾਂ ਦਾ ਸਮਰਥਨ ਪੂਰੇ ਜ਼ੋਰ ਤੇ ਕਰਦੇ ਹਾਂ।
ਧੰਨਵਾਦ।
ਕਿਸਾਨ ਮਜ਼ਦੂਰ ਯੂਨੀਅਨ ਅਜਨਾਲੇ ਤੋਂ ਪ੍ਰਧਾਨ ਨਰਿੰਦਰਪਾਲ ਸਿੰਘ ਭੰਗੂ ਜੋ ਕਿ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਹਰਦੂ ਝੰਡੇ, ਉਹਨਾਂ ਦੇ ਆਦੇਸ਼ ਮੁਤਾਬਕ ਅਸੀਂ ਸਾਬਕਾ ਸੈਨਿਕ ਹੋਣ ਦੇ ਨਾਤੇ ਵੀ, ਮੈਂ ਪੰਜਾਬ ਦਾ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦਾ ਵੀ ਸੀਨੀਅਰ ਐਡਵਾਈਜ਼ਰ ਹਾਂ, ਉਹਦੇ ਨਾਤੇ ਵੀ ਆਪਾਂ ਜਿਹੜੇ ਸਾਡਾ ਭਰਾ ਫੌਜੀ ਅੰਮ੍ਰਿਤਪਾਲ ਸਿੰਘ ਬੱਗੇ ਖੁਰਦ ਤੋਂ, ਜਿਹਦੇ ਨਾਲ ਨਜਾਇਜ਼ ਕਾਰਵਾਈ ਹੋ ਰਹੀ ਆ, ਉਹਦੇ ਸਬੰਧ ਦੇ ਵਿੱਚ ਅਸੀਂ ਉਹਦੇ ਨਾਲ ਖੜ੍ਹੇ ਹਾਂ, ਜੋ ਕਿ ਸਾਡੇ ਸਾਬਕਾ ਸੈਨਿਕਾਂ ਨੇ ਆਦੇਸ਼ ਦਿੱਤਾ ਕਿ 5 ਤਰੀਕ ਨੂੰ ਆਪਾਂ ਬੀਡੀਪੀਓ ਦਫ਼ਤਰ ਧਰਨਾ ਲਾਵਾਂਗੇ।
ਜੀ।
ਤੇ ਸਾਡੀ ਯੂਨੀਅਨ ਵੱਲੋਂ ਵੀ ਆਦੇਸ਼ ਆ ਕਿ ਸਾਡੀ ਪੂਰੀ ਯੂਨੀਅਨ ਜਿਹੜੀ ਆ ਇਹਨਾਂ ਦੇ ਨਾਲ ਖੜ੍ਹੀ ਆ, ਦਿਨ ਰਾਤ ਖੜ੍ਹੀ ਆ, ਭਾਵੇਂ 10 ਦਿਨ ਸਾਨੂੰ ਰੁਕਣਾ ਪਵੇ ਤਾਂ ਵੀ ਅਸੀਂ 10 ਦਿਨ ਵਾਸਤੇ ਵੀ ਧਰਨਾ ਲਾਵਾਂਗੇ।
ਜੀ, ਤੇ ਧਰਨੇ ਦੇ ਵਿੱਚ ਜਿਹੜੀ ਆ ਕੀ ਕਾਰਨ ਕੀ ਆ ਧਰਨਾ ਲਾਉਣ ਦੇ? ਤੁਹਾਨੂੰ ਇੱਥੋਂ ਤੱਕ ਨੌਬਤ ਆਈ ਆ, ਕਿਸਾਨ ਜਥੇਬੰਦੀਆਂ ਕਰ ਰਹੀਆਂ, ਉਹਦੇ ਵਿੱਚ ਸਾਬਕਾ ਸੈਨਿਕ ਆ ਗਏ, ਇੱਥੋਂ ਤੱਕ ਨੌਬਤ ਕਿਉਂ ਆ ਗਈ ਆ? ਤੁਹਾਡੀ ਸਰਕਾਰੀ ਦਰਬਾਰੇ ਸੁਣਵਾਈ ਹੈ ਨਹੀਂ?
ਦੇਖੋ ਜੀ, ਅਸੀਂ ਪਹਿਲੋਂ BDO ਸਾਹਿਬ ਨੂੰ ਵੀ ਐਪਲੀਕੇਸ਼ਨ ਦੇ ਚੁੱਕੇ ਆ, SHO ਸਾਹਿਬ ਨੂੰ ਵੀ ਦਿੱਤਾ, SDM ਸਾਹਿਬ ਨੂੰ ਦਿੱਤਾ, SSP ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਆ। ਸਾਰੀ ਜਗ੍ਹਾ ਹੀ ਐਪਲੀਕੇਸ਼ਨ ਦੇ ਚੁੱਕੇ ਆ। ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਸੁਖਜੀਤ ਸਿੰਘ ਜੀ ਹਰਦੋ ਝੰਡੇ, SSP ਨੂੰ ਖੁਦ ਮਿਲ ਕੇ ਦਰਖਾਸਤ ਦੇ ਕੇ ਉਹਨਾਂ SHO ਸਾਹਿਬ ਨੂੰ ਵੀ ਕਹਾਇਆ ਕਿ ਇਹ ਜੋ ਬਣਦੀ ਕਾਰਵਾਈ ਕੀਤੀ ਜਾਵੇ, ਜੋ ਹੱਕ ਆ, ਜੋ ਇਨਸਾਫ ਆ, ਉਹ ਕੀਤਾ ਜਾਵੇ। ਲੇਕਿਨ ਉਹ ਅਜੇ ਤੱਕ ਸਾਡਾ 10-15 ਦਿਨ ਤੋਂ ਮਸਲਾ ਅੜਿਆ ਵਾ, ਅਜੇ ਤੱਕ ਇਨਸਾਫ ਨਹੀਂ ਹੋਇਆ। ਲੇਕਿਨ ਛੱਬੀਆਂ ਬਣ ਕੇ ਵੀ ਥਾਣੇ ਚਲੀ ਗਈਆਂ ਨੇ, ਅਜੇ ਤੱਕ ਪੁਲਿਸ ਨੇ ਕੋਈ ਉਸ ਦੇ ਉੱਤੇ ਕਾਰਵਾਈ ਨਹੀਂ ਕੀਤੀ।
ਠੀਕ ਹੈ।